ਨਿਰਗੁਣਿਆਰ ਇਆਨਿਆ ਸੋ ਪ੍ਰਭੁ ਸਦਾ ਸਮਾਲਿ। ਜਿਨਿ ਕੀਆ ਤਿਸੁ ਚੀਤਿ ਰਖੁ ਨਾਨਕ ਨਿਬਹੀ ਨਾਲਿ। ਨਿਰਗੁਣਿਆਰ ਇਆਨਿਆ ਸੋ ਪ੍ਰਭੁ ਸਦਾ ਸਮਾਲਿ। ਜਿਨਿ ਕੀਆ ਤਿਸੁ ਚੀਤਿ ਰਖੁ ਨਾਨਕ ਨਿਬਹੀ ਨਾਲਿ। ਰਮਈਆ ਕੇ ਗੁਣ ਚੇਤਿ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨਿ ਤੂੰ ਸਾਜਿ ਸਵਾਰਿ ਸੀਗਾਰਿਆ, ਗਰਭ ਅਗਨਿ ਮਹਿ ਜਿਨਹਿ ਉਬਾਰਿਆ। ਬਾਰ ਬਿਵਸਥਾ ਤੁਝੈ ਪਿਆਰੈ ਦੂਧ, ਭਰਿ ਜੋਬਨ ਭੋਜਨ ਸੁਖ ਸੂਧ। ਬਿਰਧ ਭਇਆ ਊਪਰਿ ਸਾਕ ਸੈਨ, ਮੁਖਿ ਅਪਿਆਉ ਬੈਠ ਕਉ ਦੈਨ। ਇਉ ਨਿਰਗੁਣ ਗੁਣ ਕਛੂ ਨ ਬੂਝੈ, ਬਖਸ ਲੇਹੁ ਤਉ ਨਾਨਕ ਸੀਝੈ। ਰਮਈਆ ਕੇ ਗੁਣ ਚੇਤਿ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨਿ ਤੂੰ ਸਾਜਿ ਸਵਾਰਿ ਸੀਗਾਰਿਆ, ਗਰਭ ਅਗਨਿ ਮਹਿ ਜਿਨਹਿ ਉਬਾਰਿਆ। ਬਾਰ ਬਿਵਸਥਾ ਤੁਝੈ ਪਿਆਰੈ ਦੂਧ, ਭਰਿ ਜੋਬਨ ਭੋਜਨ ਸੁਖ ਸੂਧ। ਬਿਰਧ ਭਇਆ ਊਪਰਿ ਸਾਕ ਸੈਨ, ਮੁਖਿ ਅਪਿਆਉ ਬੈਠ ਕਉ ਦੈਨ। ਇਹੋ ਨਿਰਗੁਣ ਗੁਣ ਕਛੂ ਨ ਬੂਝੈ, ਬਖਸ ਲੇਹੁ ਤਉ ਨਾਨਕ ਸੀਝੈ। ਇਉ ਨਿਰਗੁਣ ਗੁਣ ਕਛੂ ਨ ਬੂਝੈ, ਬਖਸ ਲੇਹੁ ਤਉ ਨਾਨਕ ਸੀਝੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਐ ਪ੍ਰਾਣੀ, ਤੂੰ ਕਿਹੜੇ ਕਿਹੜਾ ਗੁਣ ਹੈ ਤੇਰੇ 'ਚ? ਕੋਈ ਗੁਣ ਨਹੀਂ ਹੈਗਾ ਤੇਰੇ 'ਚ। ਜੋ ਵੀ ਤੇਰੇ 'ਚ ਹੈ, ਸਭ ਸਾਰੀ ਊਰਜਾ ਸਾਰਾ ਕੁਝ ਪਰਮਾਤਮਾ ਦਾ ਦਿੱਤਾ, ਤੇਰਾ ਆਪਦਾ ਕੁਝ ਵੀ ਨਹੀਂ, ਤੇਰੇ ਆਪ ਦੇ ਵਿੱਚ ਕੋਈ ਗੁਣ ਨਹੀਂ ਤੇ ਤੂੰ ਇਸ ਗੱਲ ਤੋਂ ਅਣਜਾਣ ਵੀ ਹੈ। ਤੇ ਭਾਈ, ਜਿਹਨੇ ਤੇਰੀ ਸਿਰਜਣਾ ਕੀਤੀ ਹੈ ਨਾ, ਉਹਨੂੰ ਯਾਦ ਰੱਖ, ਜਿਹਨੇ ਤੈਨੂੰ ਪੈਦਾ ਕੀਤਾ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਬਹੀ ਨਾਲ। ਉਸ ਪ੍ਰਭੂ ਦਾ ਨਾਮ ਹੈ ਨਾ, ਉਹੀ ਨਾਲ ਜਾਏਗਾ। ਇਹ ਜਿਸ ਮਾਇਆ ਦੇ ਪਿੱਛੇ ਆਪਾਂ ਬਾਵਲੇ ਹੋਏ ਫਿਰਦੇ ਹਾਂ, ਉਹਨੇ ਸਾਥ ਨਹੀਂ ਜਾਣਾ। ਅਸ਼ਟਪਦੀ ਵਿੱਚ ਬਾਬਾ ਜੀ ਹੁਕਮ ਕਰਦੇ ਹਨ, ਰਮਈਆ ਕੇ ਗੁਣ ਚੇਤ ਪ੍ਰਾਣੀ, ਐ ਸਾਹ ਲੈਣ ਵਾਲੇ ਪ੍ਰਾਣੀ, ਤੇਰੇ ਸਾਹ ਚੱਲ ਰਹੇ ਹਨ ਤੇ ਉਸ ਪ੍ਰਭੂ ਨੂੰ ਚੇਤੇ ਕਰ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਤੂੰ ਕੀ ਸੀ ਜਦੋਂ ਜੰਮਦਾ ਹੈ ਨਾ, ਜੰਮਣ ਤੋਂ ਪਹਿਲਾਂ ਵੀ ਜਦੋਂ ਭਰੂਣ ਅਵਸਥਾ ਦੇ ਵਿੱਚ ਹੁੰਦਾ, ਕੀ ਹੁੰਦਾ ਹੈ? ਬੁਲਬੁਲਾ। ਤੇ ਫਿਰ ਕਿੰਨੀਆਂ ਕਿੰਨੀਆਂ ਵੱਡੀਆਂ ਗੱਲਾਂ ਕਰਨ ਲੱਗ ਜਾਂਦਾ, ਕੀ ਬਣ ਜਾਂਦਾ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ। ਜਿਹਨੇ ਤੈਨੂੰ ਸਵਾਰਿਆ ਤੇ ਸ਼ਿੰਗਾਰਿਆ ਤੇ ਜਿਹੜੀ ਗਰਭ ਅਵਸਥਾ ਵਿੱਚੋਂ ਤੈਨੂੰ ਬਾਹਰ ਕੱਢ ਕੇ, ਸੁਰੱਖਿਅਤ ਕੱਢ ਕੇ ਕਿੱਡਾ ਵੱਡਾ ਤੈਨੂੰ ਕਰ ਦਿੱਤਾ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਦੋਂ ਤੂੰ ਬੱਚਾ ਸੀ ਨਾ, ਤੇਰੇ ਦੰਦ ਵੀ ਹੈ ਨਹੀਂ ਸੀਗੇ ਤੇ ਦੁੱਧ ਦਾ ਪ੍ਰਬੰਧ ਸੀਗਾ। ਤੇ ਜਦੋਂ ਤੂੰ ਜਵਾਨ ਹੋਇਆ, ਤੈਨੂੰ ਕਿੰਨੀਆਂ ਸੁੱਖ ਸੁਵਿਧਾਵਾਂ, ਕਿੰਨੇ ਤਰ੍ਹਾਂ ਦਾ ਭੋਜਨ ਤੈਨੂੰ ਪ੍ਰਾਪਤ ਹੋਇਆ। ਬਿਰਧ ਪਿਆ ਉੱਪਰ ਸਾਖ ਸੈਨ, ਜਦੋਂ ਤੂੰ ਬੁੱਢਾ ਹੋ ਗਿਆ, ਤੇਰੇ ਸਾਕ ਸੰਬੰਧੀ ਤੇਰੀ ਸੇਵਾ ਲਈ ਤਿਆਰ ਨੇ। ਸਾਰੇ ਪੁੱਛਦੇ ਨੇ, ਕੀ ਖਾਓਗੇ, ਕੀ ਪੀਓਗੇ। ਮੁਖ ਪਿਆਓ ਬੈਠ ਕੋ ਦੇਨ, ਤੂੰ ਬੈਠਾ ਹੁੰਨਾ, ਉਹ ਆ ਕੇ ਪੁੱਛਦੇ ਨੇ ਕਿ ਆਹ ਪੀ ਲਓ, ਆਹ ਖਾ ਲਓ। ਤੇ ਆਪਾਂ ਜਿਹੜੇ ਨਿਰਗੁਣ ਵਿਅਕਤੀ ਹੁੰਦੇ, ਇਹ ਕੋਈ ਗੁਣ ਨਹੀਂ ਜਾਣਦੇ। ਦੇਖੋ ਦਾਤਾਰ ਦੀ ਖੇਡ, ਕਿਵੇਂ ਆਪਣੀ ਪਾਲਣ ਪੋਸ਼ਣ ਕਰ ਰਿਹਾ। ਆਪਣੇ ਕੋਲੇ ਆਪ ਕੋਈ ਗੁਣ ਹੈ ਨਹੀਂ ਤੇ ਜੋ ਪਰਮਾਤਮਾ ਦੇ ਗੁਣ ਹਨ, ਪਰਮਾਤਮਾ ਦੀਆਂ ਬਖਸ਼ਿਸ਼ਾਂ ਹਨ, ਆਪਾਂ ਉਹਨਾਂ ਨੂੰ ਪਹਿਚਾਣਦੇ ਤੱਕ ਨਹੀਂ। ਇਹ ਨਿਰਗੁਣ ਗੁਣ ਕਛੂ ਨਾ ਬੂਝੇ, ਬਿਲਕੁਲ ਨਹੀਂ ਬੁੱਝਦੇ ਆਪਾਂ ਕਿ ਕਿੱਡੀ ਮਿਹਰ ਆ ਪਰਮਾਤਮਾ ਦੀ। ਬਖਸ਼ ਲਿਓ ਤੋ ਨਾਨਕ ਸੀਜੈ, ਜੇ ਪ੍ਰਭੂ ਬਖਸ਼ਣ ਤਾਂ ਹੀ ਆਪਣੇ ਜਿਹੜੀ ਅਕ੍ਰਿਤਘਣਤਾ ਹੈ ਨਾ, ਅਕ੍ਰਿਤਘਣਤਾ, ਇਹ ਉਹ ਅਵਸਥਾ ਹੁੰਦੀ ਹੈ ਵੀ ਕੀਤੇ ਹੋਏ ਗੁਣਾਂ ਨੂੰ, ਕੀਤੇ ਹੋਏ ਉਪਕਾਰਾਂ ਨੂੰ ਪਹਿਚਾਨਣਾ ਹੀ ਨਹੀਂ। ਤੇ ਇਹ ਆ ਜਿਹੜੀ ਅਕ੍ਰਿਤਘਣਤਾ ਹੈ ਨਾ, ਇਸ ਨੂੰ ਪ੍ਰਮਾਤਮਾ ਬਖਸ਼ ਦੇਣ। ਇਹ ਨਿਰਗੁਣ ਗੁਣ ਕਛੂ ਨਾ ਬੁਝੇ, ਜਦੋਂ ਬਖਸ਼ਿਸ਼ ਹੋ ਜਾਏ ਨਾ, ਤਾਂ ਫਿਰ ਆਪਣਾ ਕਲਿਆਣ ਹੋਵੇ, ਆਪਾਂ ਨੂੰ ਰੱਬ ਚੇਤੇ ਆਵੇ ਸਵੇਰੇ ਸ਼ਾਮ। ਇਹੋ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤਾਂ ਨਾਨਕ ਸੀਜੈ। ਫਿਰ ਪ੍ਰਭੂ ਆਪਾਂ ਨੂੰ ਚੇਤੇ ਆਉਣ ਜੇ ਆਪਣੇ ਤੇ ਬਖਸ਼ਿਸ਼ ਹੋਵੇ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।